ਬਹੁਤ ਖੁਸ਼ੀ ਹੋ ਰਹੀ ਹੈ ਔਰ ਇੱਕ ਵਾਰੀ ਫੇਰੇ ਸਾਬਤ ਹੋ ਰਿਹਾ ਹੈ ਕਿ ਜੋ ਕੰਮ ਬੀਜੇਪੀ ਨੇ ਕੀਤੇ ਨੇ ਉਹਨਾਂ ਦਾ ਮੁੱਲ ਪੈ ਰਿਹਾ ਜੋ ਫੋਕੇ ਪ੍ਰੋਮਿਸ ਜੋ ਇਹਨਾਂ ਨੇ ਆਪ ਵਾਲਿਆਂ ਨੇ ਤਿੰਨ ਵਾਰੀ ਇਹਨਾਂ ਨੂੰ ਵਾਰੀ ਮਿਲੀ ਉਹੀ ਗੱਲਾਂ ਦਰਾਦਰਾ ਕੇ ਉਹਨਾਂ ਨੂੰ ਪੂਰੀਆਂ ਨਹੀਂ ਕਰ ਸਕੇ ਤਾਂ ਲੋਕਾਂ ਨੇ ਇਹ ਡਿਸੀਜਨ ਦਿੱਤਾ ਮੈਂ ਇਹਨਾਂ ਦੀ ਇਹਨਾਂ ਨੂੰ ਧੰਨਵਾਦ ਕਰਦੀ ਹਾਂ ਵਧਾਈ ਦਿੰਦੀ ਹਾਂ ਕਿ ਬੀਜੇਪੀ ਨੂੰ ਲੱਗ ਰਿਹਾ ਹੈ ਉਨ ਫਾਈਨਲ ਤਾਂ ਡਿਕਲੇਅਰ ਹੋਊਗਾ ਪਰ ਜਿਹੜੀ ਲੀਡ ਚੱਲ ਰਹੀ ਹੈ ਪੂਰੀ ਉਮੀਦ ਹੈ ਕਿ ਬੀਜੇਪੀ ਦੀ ਸਰਕਾਰ ਬਣੂ ਪੰਜਾਬ ਤੇ ਕਿੰਨਾ ਕਾਸਰ ਦੇਖਦੇ ਜੀ ਇਸ ਦਾ ਬਹੁਤ ਅਸਰ ਪਊਗਾ ਉਹ ਹੀ ਝੂਠੀਆਂ ਗੱਲਾਂ ਇੱਥੇ ਕਰ ਰਹੇ ਨੇ ਸਾਰਾ ਪੰਜਾਬ ਲੁੱਟ ਲੁੱਟ ਕੇ ਤਾਂ ਪੈਸਾ ਦਿੱਲੀ 'ਚ ਖਰਚ ਲਿਆ ਆਪਣੀ ਪਾਕੀ ਤੇ ਖਰਚ ਲਿਆ ਇਸ ਤੇ ਵੀ ਰੋਕ ਪਏ ਪੰਜਾਬ ਨੂੰ ਵੀ ਥੋੜੀ ਜੀ ਸਾਹ ਮਿਲੇ ਪੰਜਾਬ ਨੂੰ ਜੋ ਕਿਸ ਨੂੰ ਦੇਖਦੇ ਆ ਅਰਵਿੰਦ ਕੇਜਰੀ ਵਾਲਾ ਹੈ ਉਹਨਾਂ ਦਾ ਵੀ ਫਸਵਾ ਫਸਵਾ ਮੁਕਾਬਲਾ ਕਰੇ ਆ ਕਦੇ ਆਪ ਕਦੇ ਡਾਊਨ ਵਾਲੇ ਉਹਨਾਂ ਦੇ ਉਹਨਾਂ ਦੇ ਵੀ ਜਿਹੜੀ ਹੈ ਕਾਫੀ ਦੇਖੋ ਉਹ ਸਭ ਤੋਂ ਵੱਡਾ ਸਬੂਤ ਹੋਊਗਾ ਕਿ ਲੋਕ ਕੀ ਚਾਹੁੰਦੇ ਨੇ ਕਿਉਂਕਿ ਲੋਕਾਂ ਦਾ ਫਤਵਾ ਸਭ ਤੋਂ ਵੱਡਾ ਹੁੰਦਾ ਹੈ ਆਪਣੇ ਵੱਲੋਂ ਬੰਦਾ ਜੋ ਮਰਜ਼ੀ ਕਹੇ ਕਰੇ ਪਰ ਅਸਲੀ ਜਿਹੜੀ ਰਿਪੋਰਟ ਹੁੰਦੀ ਹੈ ਉਹ ਜਿਸ ਤਰ੍ਹਾਂ ਲੋਕ ਤੁਹਾਨੂੰ ਵੋਟ ਕੱਟ ਕੇ ਦਿੰਦੇ ਨੇ ਨਮ ਸੋਸ਼ਲ ਮੀਡੀਆ ਤੇ ਕਾਫੀ ਟ੍ਰੈਂਡਿੰਗ ਚੱਲ ਰਿਹਾ ਕਿ ਕੋਈ ਸਿੱਖ ਚਿਹਰਾ ਸੀਐਮ ਦੇ ਲਈ ਬੀਜੇਪੀ ਤੋਂ ਆਉਣਾ ਚਾਹੀਦਾ ਹੈਗਾ ਇਸ ਦੇ ਬਾਰੇ ਚ ਕੀ ਕਹਿਣਾ ਚਾਹਾਂ ਚਾਹਾਂ ਚਲੋ ਇੱਕ ਸਿੱਖ ਦੇ ਨਾਤੇ ਤਾਂ ਮੈਂ ਜ਼ਰੂਰ ਉਹ ਗੱਲ ਸਪੋਰਟ ਕਰਦੀ ਹਾਂ ਪਰ ਬਾਕੀ ਬੀਜੇਪੀ ਹਾਈ ਕਮਾਂਡ ਦੇ ਉੱਤੇ ਹੈ ਔਰ ਜੋ ਉਹਨਾਂ ਦੇ ਵਿਧਾਇਕ ਉੱਥੇ ਹੋਣਗੇ ਉਹਨਾਂ ਦੇ ਉੱਤੇ ਹੋਊਗਾ ਕਿ ਕਿਸ ਨੂੰ ਚੋਸ ਕਰਨਗੇ